ਹੈਲੋ ਐਵਰੀਵਨ, ਅੱਜ ਆਪਾਂ ਤੁਹਾਡੇ ਨਾਲ ਇੱਕ 2018 ਚ ਬਹੁਤ ਹੀ ਉਲਝਿਆ ਹੋਇਆ ਹਾਰਟ ਦਾ ਕੇਸ ਜੋ ਅਸੀਂ ਠੀਕ ਕੀਤਾ ਸੀਗਾ ਹੋਮਿਓਪੈਥੀ ਦਵਾਈ ਨਾਲ, ਉਹਦਾ ਕੇਸ ਸ਼ੇਅਰ ਕਰਨ ਜਾ ਰਹੇ ਹਾਂ। ਸਾਡੇ ਨਾਲ ਨੇ ਪਿੰਡ ਕੈਰੇ, ਜ਼ਿਲ੍ਹਾ ਬਰਨਾਲੇ ਤੋਂ ਗੁਰਜੰਟ ਸਿੰਘ ਜੀ। ਇਹਨਾਂ ਨੂੰ ਖੰਘ, ਜ਼ੁਕਾਮ, ਬੁਖਾਰ ਰਹਿੰਦਾ ਸੀ ਪਹਿਲਾਂ ਕਾਫੀ ਟਾਈਮ ਤੋਂ, ਸਾਹ ਚੜ੍ਹਦਾ ਸੀ ਬਹੁਤ ਜ਼ਿਆਦਾ। ਇਹ ਪਹਿਲਾਂ ਲੋਕਲ ਦਵਾਈਆਂ ਲੈਂਦੇ ਰਹੇ, ਫਿਰ ਬਰਨਾਲੇ ਦਾਖਲ ਰਹੇ 20-22 ਦਿਨ, ਫਿਰ ਉਸ ਤੋਂ ਬਾਅਦ ਇਹ ਆਦੇਸ਼ ਬਠਿੰਡਾ ਚਲੇ ਗਏ। ਉੱਥੇ ਇਹਨਾਂ ਦਾ ਸਾਰਾ ਕੁਝ ਡਾਇਗਨੋਜ਼ ਹੋਇਆ ਤੇ ਪੂਰੇ ਛਾਤੀ ਤੇ ਤੱਕ ਪਾਣੀ ਭਰਿਆ ਵਾ ਸੀ ਇਹਨਾਂ ਦਾ। ਇਹਨਾਂ ਦਾ ਪਹਿਲਾਂ ਪੇਟ 'ਚੋਂ ਪਾਣੀ ਕੱਢਿਆ ਗਿਆ, ਠੀਕ ਨਹੀਂ ਹੋਏ। ਫਿਰ ਇਹਨਾਂ ਦਾ ਛਾਤੀ 'ਚੋਂ ਪਾਣੀ ਕੱਢਿਆ ਗਿਆ, ਫਿਰ ਠੀਕ ਨਹੀਂ ਹੋਏ। ਉਸ ਤੋਂ ਬਾਅਦ ਇਹਨਾਂ ਦਾ ਓਪਨ ਹਾਰਟ ਸਰਜਰੀ ਹੋਈ। ਸਰਜਰੀ ਹੋਣ ਤੋਂ ਬਾਅਦ ਵੀ ਇਹਦਾ ਮਤਲਬ ਮਹੀਨਾ ਕਹਿੰਦੇ ਉੱਥੇ ਆਦੇਸ਼ 'ਚ ਇਹ ਦਾਖਲ ਰਹਿ ਕੇ ਆਏ ਸੀ, ਫਰਕ ਨਹੀਂ ਪਿਆ ਤੇ ਉਹਨਾਂ ਨੇ ਜਵਾਬ ਦੇ ਕੇ ਘਰੇ ਭੇਜਤੇ ਸੀ। ਉਸ ਤੋਂ ਬਾਅਦ ਇਹ ਸਾਡੇ ਕੋਲੇ ਆਏ ਸੀ। ਬਾਕੀ ਆਪਣਾ ਇਹ ਕੇਸ ਜੋ ਇਹਨਾਂ ਨਾਲ ਜੋ ਬੀਤੀ ਆ, ਜਿਵੇਂ ਇਹ ਠੀਕ ਹੋਏ ਆ, ਆਪਣਾ ਕੇਸ ਇਹ ਆਪ ਸ਼ੇਅਰ ਕਰਨਗੇ। ਹਾਂਜੀ ਗੁਰਜੰਟ ਸਿੰਘ ਜੀ।
ਸਤਿ ਸ਼੍ਰੀ ਅਕਾਲ ਜੀ ਸਰ।
ਸਤਿ ਸ਼੍ਰੀ ਅਕਾਲ।
ਸਰ ਜੀ, ਮੈਂ 2018 'ਚ ਬਿਮਾਰ ਹੋ ਗਿਆ ਸੀ ਅਚਾਨਕ।
ਠੀਕ ਹੈ।
ਦਵਾਈ ਲੈਂਦੇ ਰਹੇ ਜੀ। ਲੋਕਲ ਜਿਵੇਂ ਵੀ ਦੱਸੀ ਗਿਆ ਕੋਈ ਖਾਈ ਗਿਆ ਜੀ, ਉਹਦੇ ਨਾਲ ਕੋਈ ਫਰਕ ਨਾ ਪਿਆ ਜੀ। ਉਸ ਤੋਂ ਬਾਅਦ ਜੀ ਬਰਨਾਲੇ ਸਿਵਲ ਹਸਪਤਾਲ 'ਚ ਦਾਖਲ ਹੋ ਗਏ ਜੀ। ਉਹਨਾਂ ਨੇ 20 ਦਿਨ ਦਾਖਲ ਰੱਖਿਆ ਜੀ। 20 ਦਿਨਾਂ ਦੇ ਵਿੱਚ ਕੋਈ ਫਰਕ ਨਾ ਪਿਆ ਜੀ। ਉਸ ਤੋਂ ਬਾਅਦ ਜੀ ਜਦੋਂ ਜ਼ਿਆਦਾ ਸੀਰੀਅਸ ਹੋ ਗਿਆ ਕੰਮ, ਪਿੰਡ ਦੇ ਲੋਕਾਂ ਨੂੰ ਪਤਾ ਲੱਗਿਆ ਵੀ ਬਿਮਾਰ ਹੋ ਗਿਆ ਬੰਦਾ, ਉਹ ਚੱਕ ਕੇ ਜੀ ਮੈਨੂੰ ਭੁੱਚੋ ਆਦੇਸ਼ 'ਚ ਲੈ ਗਏ।
ਠੀਕ ਹੈ।
ਆਦੇਸ਼ ਵਾਲੇ ਕਹਿੰਦੇ ਵੀ 2 ਦਿਨ ਦਾਖਲ ਰੱਖਾਂਗੇ, ਵੀ ਨਾਰਮਲ ਕੰਮ ਹੈ, ਪਾਈਪ ਲਾ ਕੇ ਪਾਣੀ ਕੱਢ ਦਾਂਗੇ, ਠੀਕ ਹੋ ਜਾਊਗਾ।
ਠੀਕ ਹੈ।
ਕਹਿ ਕੇ 2 ਦਿਨ ਜੀ ਉਹਨਾਂ ਨੇ ਪਾਈਪ 2 ਦਿਨ ਲਾਈ, ਕੋਈ ਮੈਨੂੰ ਫਰਕ ਨਾ ਪਿਆ ਜੀ, ਨਾ ਉਹ ਪਾਈਪ ਰਾਹੀਂ ਕੁਛ ਨਿਕਲਿਆ ਜੀ।
ਠੀਕ ਹੈ।
ਉਸ ਤੋਂ ਬਾਅਦ ਜੀ ਉਹਨਾਂ ਨੇ ਦੋ ਪਾਈਪਾਂ ਉੱਪਰ ਲਾਈਆਂ ਜੀ ਮੇਰੇ ਇੱਥੇ। ਪਹਿਲੀ ਪਾਈਪ ਇੱਥੇ ਲਾਈ ਜੀ, ਦੂਜੀ ਫਿਰ ਦੋ ਇੱਥੇ ਲੱਗੀਆਂ ਜੀ।
ਠੀਕ ਹੈ, ਆਹ ਨਿਸ਼ਾਨ ਹੈਗੇ ਆ ਦੋ ਪਾਈਪਾਂ ਦੇ।
ਹਾਂ ਜੀ, ਇੱਥੋਂ ਲਾਉਣ ਦੀ ਬਜਾਏ ਵੀ ਉਹ ਪਾਈਪਾਂ ਰਾਹੀਂ ਕੁਛ ਸਮਾਨ ਨਿਕਲਿਆ ਜੀ, ਜਾਣੀ ਪੂਰਾ ਨਾ ਨਿਕਲਿਆ ਜੀ। ਫਿਰ ਉਹ ਕਹਿੰਦੇ ਵੀ ਸਰਜਰੀ ਕਰਨੀ ਪਊ।
ਠੀਕ ਹੈ।
ਫਿਰ ਆ ਜੀ ਸਾਰਾ ਉੱਪਰ ਤੋਂ ਲੈ ਕੇ ਖੋਲ੍ਹ ਕੇ ਥੱਲੇ ਤੱਕ।
ਹਾਂ, ਓਪਨ ਹਾਰਟ ਸਰਜਰੀ ਹੋਈ।
ਹਾਂ ਜੀ, ਸਰਜਰੀ ਹੋਈ ਜੀ। ਉਸ ਤੋਂ ਬਾਅਦ ਜੀ ਉਹਨਾਂ ਨੇ ਕਿਹਾ ਵੀ ਇੱਕ ਮਹੀਨਾ, ਮਤਲਬ ਇੱਕ ਹਫ਼ਤੇ ਦੇ ਵਿੱਚ ਸੈੱਟ ਹੋ ਜਾਓਗੇ, ਛੁੱਟੀ ਦੇ ਦਾਂਗੇ।
ਠੀਕ ਹੈ।
ਹਫ਼ਤੇ 'ਚ ਕੋਈ ਫਰਕ ਨਾ ਪਿਆ ਜੀ, ਉਲਝਾਈ ਰੱਖਿਆ, ਮਹੀਨਾ ਦਾ ਰੱਖ ਲਿਆ ਜੀ। ਮਹੀਨਾ ਦਾ ਰੱਖ ਕੇ ਜੀ ਕਹਿੰਦੇ ਛੁੱਟੀ ਆ ਵੀ ਦਵਾਈ ਲੈ ਜਾਓ, ਠੀਕ ਹੋ ਜਾਊ, ਘਰੇ ਜਾ ਕੇ ਫਰਕ ਪੈ ਜਾਊ। ਕੋਈ ਫਰਕ ਨਾ ਪਿਆ ਜੀ। ਪੂਰਾ ਤੰਗ ਹੋ ਗਿਆ ਜੀ ਮੈਂ ਬਹੁਤ ਜ਼ਿਆਦਾ, ਐਂ ਲੱਗੇ ਵੀ ਬਸ ਬਚਦੇ ਨਹੀਂ। ਜਾਂ ਉਹ ਦਿਨਾਂ ਦਾ ਮੈਨੂੰ ਪਤਾ ਜਾਂ ਮੇਰੇ ਪਰਿਵਾਰ ਨੂੰ। ਤੇ ਉਸ ਤੋਂ ਬਾਅਦ ਜੀ ਸਾਡੇ ਚਾਚੇ ਦਾ ਬੇਟਾ ਸੀਗਾ, ਉਹ ਕਹਿੰਦਾ ਵੀ ਪਿੰਡ ਹਠੂਰ ਤੋਂ ਠੀਕ ਹੋਇਆ ਸੀ ਆਪਣਾ ਮਾਮਾ ਜੀ ਦਵਾਨਾ ਤੋਂ। ਉਹ ਕਹਿੰਦਾ ਵੀ PGI ਚੋਂ ਮੁੜਿਆ ਹੋਇਆ ਸੀਗਾ ਉਹ, ਉਸ ਤੋਂ ਬਾਅਦ ਬੰਦਾ 15 ਸਾਲ ਜਿਉਂਦਾ ਰਹਿ ਗਿਆ।
ਠੀਕ ਹੈ।
ਫਿਰ ਮੈਨੂੰ ਇੱਥੇ ਲੈ ਆਏ ਜੀ। ਇੱਥੇ ਆ ਕੇ ਡਾਕਟਰ ਸਾਹਿਬ ਨੇ ਮੈਨੂੰ 5 ਦਿਨਾਂ ਦੀ ਦਵਾਈ ਦਿੱਤੀ, ਕੁਛ ਕੁ ਤਸੱਲੀ ਦਿੱਤੀ, ਵਧੀਆ ਠੀਕ ਹੋ ਜਾਏਗਾ।
5 ਦਿਨ ਦੀ ਮੈਂ ਦਵਾਈ ਖਾਧੀ ਜੀ, 5 ਦਿਨਾਂ ਦੇ ਵਿੱਚ ਮੈਨੂੰ ਐਂ ਲੱਗਣ ਲੱਗ ਗਿਆ ਵੀ ਮੈਂ ਠੀਕ ਹੋ ਜਾਊਂਗਾ।
ਠੀਕ ਹੈ।
ਉਸ ਤੋਂ ਬਾਅਦ ਜੀ 5 ਦਿਨਾਂ ਦੀ ਦਵਾਈ ਜਦੋਂ ਮੈਂ ਫੇਰ ਲੈ ਕੇ ਗਿਆ, ਉਹਦੇ ਨਾਲ ਕੁਛ ਕੁ ਮੇਰੀ ਖੰਘ ਟੁੱਟਣੀ ਸ਼ੁਰੂ ਹੋ ਗਈ, ਸੋਜਾ ਘਟ ਗਿਆ ਜੀ, ਸਾਹ ਸੌਖਾ ਆਉਣ ਲੱਗ ਗਿਆ। 15 ਕੁ ਦਿਨਾਂ ਦੀ ਦਵਾਈ ਦਾ ਨਾਲ ਤਾਂ ਜੀ ਮੈਨੂੰ ਐਂ ਲੱਗਣ ਲੱਗ ਗਿਆ ਵੀ ਪੂਰੇ ਸੈੱਟ ਆ ਜੀ, ਤੁਰਨ ਫਿਰਨ ਲੱਗ ਗਿਆ ਜੀ, ਖਾਣ ਪੀਣ ਲੱਗ ਗਿਆ ਜੀ।
ਬੁਖਾਰ ਵੀ ਟੁੱਟ ਗਿਆ ਸੀ?
ਬੁਖਾਰ ਵੀ ਟੁੱਟ ਗਿਆ ਜੀ। ਉਸ ਤੋਂ ਬਾਅਦ ਜੀ ਇਹ ਮੈਂ ਸਵਾ ਸਾਲ ਦਵਾਈ ਖਾਧੀ ਆ। ਅੱਜ ਮੈਂ ਟਰੈਕਟਰ ਵੀ ਚਲਾਉਣਾ ਜੀ, ਕੰਬਾਈਨ ਵੀ ਚਲਾਉਣਾ, ਸਾਰਾ ਕੰਮ ਕਰਦਾ।
2018 ਤੋਂ ਲੈ ਕੇ ਅੱਜ ਹੁਣ ਜੁਲਾਈ 2025 ਹੋ ਗਈ ਹੈ।
ਹਾਂਜੀ, 25 ਹੋ ਗਈ ਹੈ ਜੀ।
7 ਸਾਲ ਹੋ ਗਏ ਸਮਝ ਲਓ ਤੁਹਾਨੂੰ।
7 ਸਾਲ ਹੋ ਗਏ, 6 ਸਾਲ ਤਾਂ ਮੈਨੂੰ ਕੰਮ ਕਰਦੇ ਨੂੰ ਹੋ ਗਏ ਜੀ।
ਕਿੰਨੇ ਟਾਈਮ 'ਚ ਤੁਸੀਂ ਉਦੋਂ ਠੀਕ ਹੋ ਗਏ ਸੀ ਪੂਰਾ?
ਉਦੋਂ ਹੀ ਤੁਹਾਡੇ ਵਾਲੀ ਦਵਾਈ ਨਾਲ ਤਾਂ ਜੀ ਮੈਨੂੰ ਇੱਕ ਮਹੀਨੇ 'ਚ ਫਰਕ ਪੈ ਗਿਆ ਜੀ ਫੁੱਲ ਜੀ।
ਇੱਕ ਮਹੀਨੇ ਤੁਰਨ ਤੁਰਨ ਲੱਗ ਗਏ ਸੀਗੇ ਉਦੋਂ?
ਇੱਕ ਮਹੀਨੇ 'ਚ ਤੁਰਨ ਲੱਗ ਗਿਆ ਸੀਗਾ ਜੀ, ਵਧੀਆ ਖਾਣ ਪੀਣ ਲੱਗ ਗਿਆ ਜੀ।
ਠੀਕ ਹੈ। ਹਾਂਜੀ, ਕਿਵੇਂ ਸੀ ਜੀ ਇਹਨਾਂ ਦੀ ਕੰਡੀਸ਼ਨ? ਤੁਸੀਂ ਤਾਂ ਦੇਖਿਆ ਸਾਰਾ ਕੁਝ।
ਜੀ, ਇਹ ਤਾਂ ਬਹੁਤ ਬਹੁਤ ਔਖਾ ਸੀ ਜੀ। ਬਾਹਰ ਰਾਤਾਂ ਕੱਟੀਆਂ ਸਿਆਲ ਦੇ ਦਿਨ ਸੀ ਜੀ, ਤੇ ਦਿਨੇ ਕੰਮ ਕਰਦੇ ਸੀ, ਰਾਤ ਨੂੰ ਇੱਥੇ ਰਹਿੰਦੀ ਸੀ, ਦਿਨੇ ਵੀ ਇੱਥੇ ਰਹਿੰਦੀ ਸੀ ਕੰਮ ਕਰਕੇ। ਜੇ ਵਿੱਚ ਝੱਟ ਪੈ ਜਾਂਦੇ ਕੰਮ ਕਰ ਲੈਂਦੀ ਸੀ, ਨਹੀਂ ਬਹਿ ਜਾਂਦੀ, ਝੋਲੀ 'ਚ ਲੈ ਕੇ ਬੈਠੀ ਰਹਿੰਦੀ ਸੀ।
ਠੀਕ ਹੈ।
ਮਹੀਨਾ ਕੁ ਹੀ ਕੱਟੀ ਅਸੀਂ।
ਠੀਕ ਹੈ ਜੀ। ਫਿਰ ਉਦੋਂ ਬਾਅਦ ਦਵਾਈ ਲੈਣ ਤੋਂ ਬਾਅਦ ਤਾਂ ਠੀਕ ਹੋ ਗਏ ਸੀ ਨਾ ਜਲਦੀ?
ਹਾਂਜੀ, ਉਦੋਂ ਬਾਅਦ ਤਾਂ ਠੀਕ ਹੋ ਗਏ ਦਵਾਈ ਲੈਣ ਤੋਂ ਬਾਅਦ।
ਠੀਕ ਹੈ। ਇਹ ਕੰਬਾਈਨ ਚਲਾਉਂਦੇ ਸੀਗੇ, ਕੰਬਾਈਨ ਦੇ ਡਰਾਈਵਰ ਨੇ।
ਹਾਂਜੀ।
ਤੇ ਉਦੋਂ ਮੈਨੂੰ ਇਹਨਾਂ ਨੇ ਪੁੱਛਿਆ ਸੀ ਵੀ ਮੈਂ ਕਿੰਨੇ ਟਾਈਮ 'ਚ ਦੁਬਾਰਾ ਕੰਬਾਈਨ ਚਲਾਉਣ ਲੱਗ ਜਾਊਂਗਾ।
ਅੱਛਾ ਜੀ।
ਹਾਂਜੀ, ਕਿਵੇਂ ਸੀਗਾ ਉਦੋਂ ਜੀ?
ਹਾਂਜੀ, ਬਸ ਮੈਨੂੰ ਇਹੀ ਕਿਹਾ ਸੀ ਵੀ ਆਹ ਸੀਜ਼ਨ ਸਾਰ ਔਖਾ ਸੌਖਾ, ਅਗਲੇ ਸੀਜ਼ਨ ਨੂੰ ਕੰਬਾਈਨ ਤੇ ਚੜ੍ਹਾ ਦਾਂਗੇ, ਉਹੀ ਚਲਾਉਣ ਲਾ ਦਾਂਗੇ। ਇੱਕ ਸੀਜ਼ਨ ਫਿਰ ਮੈਂ ਗੁਜ਼ਾਰਾ ਕਰਨ ਵਾਸਤੇ ਆਟੋ ਊਟੋ ਚਲਾਇਆ ਬਰਨਾਲੇ ਜੀ।
ਹਾਂ।
ਤੇ ਅਗਲੇ ਸੀਜ਼ਨ ਮੈਨੂੰ ਉਸੇ ਕੰਬਾਈਨ ਤੇ ਫਿਰ ਚੜ੍ਹਾ ਤਾ ਜੀ ਇਹਨਾਂ ਵੀ ਚਲਾ ਵੀ ਕੰਮ ਕਰ।
ਉਦੋਂ ਤੋਂ ਲੈ ਕੇ ਹੁਣ ਤੱਕ ਕੰਬਾਈਨ ਹੀ ਚਲਾਉਂਦੇ, ਨਾਲੇ ਕਿੰਨਾ ਗਰਦੇ ਦਾ ਕੰਮ ਹੁੰਦਾ।
ਹਾਂਜੀ ਹਾਂ, ਕੰਬਾਈਨ ਚਲਾਉਣਾ ਜੀ।
ਨਹੀਂ, ਪ੍ਰਮਾਤਮਾ ਨੇ ਉਦੋਂ ਆਪਣੀ ਬਾਂਹ ਫੜੀ, ਚਲੋ ਠੀਕ ਹੋ ਗਏ।
ਟਰੈਕਟਰ ਤੇ ਵਾਹੀ ਕਰਦੇ ਜੀ, ਕੰਬਾਈਨ ਚਲਾਉਂਦੇ ਆ। ਬਾਕੀ ਧੰਨਵਾਦ ਡਾਕਟਰ ਸਾਹਿਬ ਤੁਹਾਡਾ ਜਿਹਨੇ ਇੱਥੇ ਤੱਕ ਲਿਆਂਦਾ ਜੀ।
ਦੇਖੋ ਜੀ, ਉਹ ਪ੍ਰਮਾਤਮਾ ਨੇ ਬਾਂਹ ਫੜੀ, ਆਪਾਂ ਦਵਾਈ ਦਿੱਤੀ, ਤੁਸੀਂ ਤੰਦਰੁਸਤ ਹੋ ਗਏ, ਸਾਨੂੰ ਵੀ ਉਸ ਚੀਜ਼ ਦੀ ਖੁਸ਼ੀ ਹੈ ਬਹੁਤ।
ਡਾਕਟਰ ਸਾਹਿਬ, ਸਾਨੂੰ ਆਪਣੇ ਆਪ ਨੂੰ ਬੇਉਮੀਦੀ ਸੀ ਬਿਲਕੁਲ ਵੀ ਬਸ ਹੁਣ ਨਹੀਂ ਕੰਮ ਸਾਹਿਬ ਚ ਆਉਣਾ।
ਚਲੋ ਜੀ, ਉਹ ਤਾਂ ਪ੍ਰਮਾਤਮਾ ਹੈ ਨਾ ਭਲਾ ਕਰਨ ਵਾਲਾ ਹੈਗਾ।
ਬਾਹਲਾ ਧੰਨਵਾਦ ਡਾਕਟਰ ਸਾਹਿਬ ਇਹੀ ਹੈ ਵੀ ਜਦੋਂ ਮੈਂ ਬੇਨਤੀ ਕਰੀ ਸੀ, ਮੇਰਾ ਘਰ ਦੇ ਗੁਜ਼ਾਰੇ ਦਾ ਔਖਾ ਜੀ, ਤੁਸੀਂ ਕਿਹਾ ਵੀ ਦਵਾਈ ਖਾ ਲਾ, ਪੈਸੇ ਦੀ ਕੋਈ ਗੱਲ ਨਹੀਂ, ਪੈਸੇ ਆਉਂਦੇ ਜਾਂਦੇ ਰਹਿਣਗੇ।
ਇਨਸਾਨੀਅਤ ਦੇ ਤੌਰ ਤੇ ਫਰਜ਼ ਹੈ ਜੀ। ਖੁਸ਼ ਹੋ?
ਬਾਗੋ ਬਾਗ ਜੀ, ਬਾਗੋ ਬਾਗ। ਧੰਨਵਾਦ ਡਾਕਟਰ ਸਾਹਿਬ।
ਠੀਕ ਹੈ ਜੀ, thank you.